ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਨੂੰ ਆਪਣੇ ਇੱਕ ਛੋਟਾ ਜਿਹਾ ਫਾਰਮ ਆਏ ਨੂਰੀ, ਸਭ ਤੋਂ ਪਹਿਲਾਂ ਸਾਡੀ ਨੂਰੀ ਆ ਗਈ। ਕਿੱਦਾਂ ਪੁੱਤ? ਉਦੋਂ ਬਾਅਦ ਚ ਖੜੀ ਹੈ ਜੋਜੋ ਤੇ ਫਿਰ ਪਾਰੋ। ਇੱਕ ਇੱਕ ਸਾਡਾ ਗੱਗੂ ਚਲਿਆ ਗਿਆ, ਉਹ ਵਿਚਾਰਾ ਬਚਿਆ ਨਹੀਂ, ਬਹੁਤ ਕੋਸ਼ਿਸ਼ ਕਰੀ। ਆਹ ਵਹਿੜੀ ਸਾਡੀ ਵੱਡੀ ਵਹਿੜੀ ਹੈ। ਵੱਡੀ ਵਹਿੜੀ ਤੋਂ ਪਹਿਲਾਂ ਤੁਹਾਨੂੰ ਸਾਡੇ ਛੋਟੇ ਛੋਟੇ ਮਹਿਮਾਨ ਦਿਖਾਉਣਾ। ਆਹ ਲੱਗੇ ਹੋਏ ਨੇ ਕੰਮ ਕਰਨ ਆਪਣਾ, ਉਹ ਫਿਰਦੇ ਨੇ। ਤੇ ਆਹ ਵੱਡੀ ਵਹਿੜੀ ਆ ਗਈ ਸੀ, ਧੂੰਆਂ ਕੀਤਾ ਹੋਇਆ, ਮੱਛਰ ਬਹੁਤ ਆ। ਤੇ ਆਹ ਵਹਿੜੀ ਆ ਗਈ ਇੱਕ ਆਪਣੀ। ਇਹ ਵਹਿੜੀ ਇੰਨੀ ਕੁ ਉਹ ਆ ਨਾ, ਇਹਨੇ ਸਾਡਾ ਬਹੁਤ ਸਾਥ ਦਿੱਤਾ ਮਾੜੇ ਟਾਈਮ 'ਚ। ਤੇ ਇਹ ਆ ਗਈ ਜੋਜੋ ਦੀ ਮਾਂ। ਹਾਂ, ਇਹ ਹੈਗੀ ਆ, ਨਹੀਂ ਇਹਦਾ ਨਹੀਂ ਕੁਛ ਸੀਗਾ। ਆਹ ਆ ਗਈ ਮੱਝ ਸਾਡੀ, ਪੁਰਾਣੀ ਮੱਝ ਸਭ ਤੋਂ। ਉਰੇ ਆ ਪੁੱਤ। ਸੰਨੀ ਸੁੰਨੀ ਕਰਕੇ ਸਵੇਰੇ ਡੰਗਰ ਨਵ੍ਹਾਤੇ। ਆ ਪੱਖਾ ਖਰਾਬ ਹੋ ਗਿਆ ਸਾਲਾ। ਤੇ ਆਹ ਕੁਛ ਮਸ਼ੀਨ ਆ ਟੋਕੇ ਵਾਲੀ। ਤੇ ਆਹ ਥੋੜ੍ਹਾ ਜਿਹਾ ਸਿਸਟਮ ਪਿਆ ਆਪਣਾ, ਦਵਾਈਆਂ ਦਵੂਈਆਂ ਪਈਆਂ ਨੇ। ਤੇ ਹੋਰ ਸਾਡੇ ਛੋਟੇ ਮਹਿਮਾਨ ਹੋਰ ਵੀ ਨੇ। ਤੇ ਆਹ ਦੇਖ ਲੱਗੇ ਹੋਏ। ਇਹ ਆ ਗਿਆ ਸਾਡਾ ਮਾਈਲੋ, ਮਾਈਲੋ, ਆਹ ਮਾਈਲੋ ਆ। ਹੈਂ, ਇਹ ਆ ਗਈ ਸਾਡੀ ਡੋਲੀ। ਦੋਹੇ ਲੜਦੇ ਬਹੁਤ ਨੇ। ਉਰੇ ਆ ਡੋਲੀ, ਹੱਥਾਂ ਨੂੰ ਪੈਂਦੀ ਆ, ਦੇਖ ਇਹਨੂੰ ਕੁਛ ਨਹੀਂ ਹੁੰਦਾ ਕਿ ਹੱਥਾਂ 'ਚ ਕੁਛ ਖਾਣ ਨੂੰ ਲੈ ਕੇ ਆਇਆ। ਤੇ ਇਹ ਆ ਗਈ ਸਾਡੀ ਲਾਡਲੀ ਸਟੈਫੀ। ਤੂੰ ਪਿੱਛੇ ਚੱਲ ਨੀ। ਇਹ ਆ ਗਈ ਸਾਡੀ ਸਟੈਫੀ। ਤੇ ਹਜੇ ਦੋ ਮਹਿਮਾਨ ਸਾਡੇ ਹੋਰ ਅੰਦਰ ਨੇ, ਉਹ ਵੀ ਭੱਜੇ ਆਉਣਗੇ ਇੱਕ ਵਾਸਤੇ। ਭੋਲੂ ਏ। ਉਹ ਆ ਗਈ ਰੂਬੀ ਤੇ ਭੋਲੂ। ਆਹ ਦੇਖੋ, ਆਹ ਪਿਆਰ ਇਹਨਾਂ ਦਾ, ਇਹਨਾਂ ਦੇ ਕਰਕੇ, ਭਗਤਾਂ ਦੇ ਕਰਕੇ ਮਾੜੇ ਮੋਟੇ ਹੋਏ ਆ ਕੁਛ ਜੋਗੇ।
ਇਹ ਉਹਨਾਂ ਵਾਸਤੇ ਆ, ਕੁਛ ਮੇਰੇ ਆਪਣੇ ਤੇ ਕੁਛ ਬੇਗਾਨੇ, ਜਿਹੜੇ ਕਹਿੰਦੇ ਸੀ ਤੂੰ ਨਹੀਂ ਕੁਛ ਕਰ ਸਕਦਾ, ਕਿ ਤੇਰੇ ਪੱਲੇ ਕੁਛ ਨਹੀਂ ਪੈਣਾ, ਤੂੰ ਐਈਂ ਰਹਿਣਾ। ਮੈਂ ਕਿਹਾ ਠੀਕ ਆ ਜੀ। ਇਹ ਇਹਨਾਂ ਦੇ ਪਿੰਜਰੇ ਨੇ। ਮੈਂ ਕਿਹਾ ਚਲੋ ਜੀ, ਆਪਾਂ ਕੁਛ ਨਹੀਂ ਕਰ ਸਕਦੇ, ਕਰਾਂਗੇ, ਤੇ ਕਰਿਆ ਵੀ। ਚਲੋ ਦੋਸਤੋ, ਸਤਿ ਸ੍ਰੀ ਅਕਾਲ। ਪਹਿਲੀ ਵਾਰ ਬਣਾਇਆ ਮੈਂ ਵੀਡੀਓ ਆਪਦੀ, ਮੈਨੂੰ ਸ਼ੌਂਕ ਨਹੀਂਗਾ। ਸੱਚ ਇੱਕ ਆਹ ਦੇਖੋ, ਇਹ ਕੱਲ੍ਹ ਮੈਨੂੰ ਰੋਡ ਤੋਂ ਮਿਲਿਆ। ਇਹੀ ਜਗ੍ਹਾ ਤੇ ਸੀਗਾ ਜਿੱਥੇ ਨਰੇਗਾ ਵਾਲੇ ਆ ਕੇ ਘਾਹ ਪੱਟ ਦਿੰਦੇ ਨੇ। ਉੱਥੋਂ ਫਿਰ ਮੈਂ ਘਰੇ ਲੈ ਆਇਆ। ਰਾਤ ਇਹਨੂੰ ਸਾਰੀ ਰਾਤ ਪਾਣੀ 'ਚ ਰੱਖਿਆ, ਮੈਂ ਕਿਹਾ ਕਿਤੇ ਵਿਚਾਰੇ ਨੂੰ ਕੁਛ ਹੋ ਨਾ ਜਾਵੇ। ਤੇ ਅੱਜ ਇਹਨੂੰ ਇੱਥੇ ਆਪਣੇ ਬਾਗ 'ਚ ਜਗ੍ਹਾ ਦਿੰਦੇ ਹਾਂ। ਤੁਹਾਨੂੰ ਵੀ ਆਪਣਾ ਇੱਕ ਛੋਟਾ ਜਿਹਾ ਬਾਗ ਦਿਖਾਵਾਂਗੇ। ਵੈਸੇ ਮੈਂ ਰਹਿ ਰਿਹਾ ਆਪਣੇ ਫੁੱਫੜ ਦੀ ਕੋਠੀ 'ਚ, ਮੇਰਾ ਘਰ ਤਾਂ ਹੈ ਨਹੀਂ ਗਾ ਬਾਈ, ਸੱਚੀ ਗੱਲ ਕਹੀਏ। ਮੇਰਾ ਘਰ ਹੈਗਾ ਕਿਤੇ ਹੋਰ। ਵਾਹਿਗੁਰੂ। ਆਹ ਫੌਗਰ ਸਿਸਟਮ ਲਾਇਆ ਹੋਇਆ। ਧੂੰਆਂ ਹੈਗਾ ਇੱਥੇ, ਤਾਂ ਨਹੀਂ ਪਤਾ ਲੱਗਦਾ। ਚਲੋ ਬਾਈ ਜੀ, ਸਤਿ ਸ੍ਰੀ ਅਕਾਲ।